ਕਿੰਨਾ ਹੋ ਗਿਆ ਟਾਈਮ? 7 ਵੱਜ ਗਏ ਆ। ਧੁੱਪ ਐਡੀ ਵਧੀਆ ਨਿਕਲੀ ਨਾ ਬਾਹਰ, ਨਜ਼ਾਰਾ ਹੀ ਆਈ ਜਾਂਦਾ ਵੇਖ ਵੇਖ ਕੇ। ਬਾਹਰ ਵੀ ਵੇਖਦੇ ਮਾਹੌਲ ਜਿਹਾ ਆਪਾਂ। ਗੱਦਾ ਯਾਰ ਬਾਹਲਾ ਪੋਲਾ ਸੀ, ਇੰਨਾ ਮੈਂ ਜੰਪ ਜਿਹੀ ਆਈ ਜਾਣ ਮੈਨੂੰ ਤਾਂ ਖੁੱਭ ਜਿਹਾ ਗਿਆ। ਮੈਂ ਨਾ ਥੋੜ੍ਹਾ ਜਿਹਾ ਕਰੜੇ ਜਿਹੇ ਗੱਦੇ ਤੇ ਪੈਣ ਗਿੱਝਿਆ, ਪਰ ਠੀਕ, ਕੁੱਲ ਮਿਲਾ ਕੇ ਵਧੀਆ ਨੀਂਦ ਆਈ ਸੋਹਣੀ। ਬਾਹਰ ਦਾ ਵੇਖਦੇ ਮਾਹੌਲ ਪਹਿਲਾਂ ਆਪਾਂ। ਆਹਾ, ਸੋਹਣਾ ਮਾਹੌਲ। ਲੈ ਹੁਣ ਚਾਹ ਚੂਹ ਪੀ ਕੇ ਹੁੰਨੇ ਆਂ ਕਾਇਮ, ਫਿਰ ਨਹਾ ਧੋ ਕੇ ਤੇ ਇਹ ਸੀ ਆਪਣਾ ਕਮਰਾ। ਫਿਰ ਨਹਾ ਧੋ ਕੇ ਦੇਖਦੇ ਆਂ ਆਪਾਂ ਅੱਜ ਚਹਿਲ ਚ ਕੀ ਕੁਛ ਵੇਖਣ ਵਾਲਾ। ਉੱਠ ਖੜ੍ਹ ਕਾਕੇ, ਕਾਕਾ ਸੁੱਤਾ ਹੀ ਪਿਆ ਜੇ। ਜਿਹੜਾ ਕੁਛ ਹਾਂਜੀ, ਆਪਣੇ ਹੀਟਰ ਚੱਲੀ ਗਿਆ।
ਰਾਤ ਠੰਡ ਸੀਗੀ, ਨਹੀਂ ਠੰਡ ਹੈ।
ਹੀਟਰ ਚੱਲਦਾ ਕਰਕੇ ਨਹੀਂ ਆਪਾਂ ਨੂੰ ਲੱਗੀ। ਚੱਲ ਨਰੈਣ ਫਿਰ ਨਹਾਈਏ ਨੂਈਏ। ਆਹ ਬਾਹਰ ਦਾ ਮਾਹੌਲ, ਸਾਹਮਣੇ ਸ਼ਿਮਲਾ। ਆਹ ਆਪਣੀ ਚਾਹ, ਆਹ ਡਾਈਨਿੰਗ ਹਾਲ ਦਾ ਸਾਰਾ ਮਾਹੌਲ। ਸੋਹਣਾ ਵਿਊ ਜਿਹਾ ਸਵੇਰ ਦਾ ਨਾ। ਯਾਰ, ਆਹ ਨਾਂ ਜਿਹੇ ਦੀ ਮੈਨੂੰ ਨਹੀਂ ਸਮਝ ਆਈ ਵੀ ਹੋਟਲ ਦਾ ਨਾਂ ਕੀ ਆ, ਇਹ ਬਾਅਦ ਚ ਵੇਖਣਾ ਹੈ ਵਾ। ਵੇਖੀਏ ਰਾਤ ਤਰੇਲ ਤਰੂਲ ਤਾਂ ਪਈ ਆ ਕਿ ਨਹੀਂ ਪਈ। ਗੱਡੀ ਪਹਿਲੀ ਵਾਰੀ ਬਾਹਰ ਖੜ੍ਹਾਈ ਆ। ਨਹੀਂ, ਤਰੇਲ ਤਾਂ ਯਾਰ ਹੈ ਹੀ ਨਹੀਂ, ਕਮਾਲ ਹੋ ਗਈ। ਨਰੈਣ, ਤਰੇਲ ਤਰੂਲ ਕੋਈ ਜਮਾ ਹੀ ਨਹੀਂ ਪਈ, ਹਨਾ?
ਮੈਂ ਦੱਸੀ ਨਾ, ਹੁਣ ਠੰਡ ਹੈ ਹੀ ਨਹੀਂ।
ਤੇ ਰਾਤ ਇੰਨੀ ਠੰਡ ਸੀ, ਐਂ ਲੱਗਦਾ ਸੀ ਲੈ ਗੱਡੀ ਜਮਾ ਉਵੇਂ ਪਈ ਆ। ਗੁੱਡ। ਲੈ ਵੀ ਨਰੈਣ ਉਹ ਬੰਦਾ ਹੈ ਵੀ ਜਿਹੜਾ ਸਵੇਰੇ ਸਵੇਰੇ ਐਕਸਰਸਾਈਜ਼ ਕੀਤੇ ਬਿਨਾਂ ਰਹਿ ਨਹੀਂ ਸਕਦਾ। ਇਹ ਪਹਿਲੇ ਮੈਨੂੰ ਕਹਿੰਦੇ ਤੂੰ ਚੜ੍ਹ, ਫਿਰ ਮੈਨੂੰ ਚੇਤਾ ਆਇਆ, ਮੈਂ ਕਿਹਾ ਟੰਬੇ ਟੁੰਬੇ ਚੈੱਕ ਹੋ ਜਾਣਗੇ, ਨਰੈਣ ਨੂੰ ਚੜ੍ਹਾਉਂਦੇ ਆ। ਪੂਰਾ ਉਹ ਲਾਉਣਾ ਗੇੜਾ ਹੁਣ ਉੱਧਰ ਤੱਕ। ਹਾਂ, ਉਹ ਨਹੀਂ ਨਹੀਂ, ਐ ਕੋਈ ਮਾੜਾ ਨਹੀਂ ਪਾਇਆ, ਸਾਰਾ ਕੁਛ ਵਧੀਆ, ਤੂੰ ਚੜ੍ਹ ਜਾ ਬੇਫਿਕਰ ਹੋ ਕੇ, ਟੈਨਸ਼ਨ ਨਾ ਲਈ ਜਾ। ਤੇ ਥੱਲੇ ਕਿੱਥੇ ਜਾ ਵੜੇਂਗਾ? ਇੰਨਾ ਡੂੰਘਾ ਨਹੀਂ ਕੁਛ, ਨੇੜੇ ਹੀ ਆ, ਫੜ ਲਾਂਗੇ ਤੈਨੂੰ। ਚੱਲ। ਹੁਣ ਡਰ ਲੱਗਣ ਲੱਗ ਪਿਆ ਏ। ਨਰੈਣ, ਸੱਚੀ ਦੱਸੀਂ, ਡਰ ਲੱਗਦਾ ਹੁਣ? ਇੱਥੇ ਹੀ ਅੜ ਗਿਆ ਤੂੰ ਤਾਂ। ਇੱਥੇ ਪਤਾ ਲੱਗਦਾ ਤੇਰੀ ਫਿਟਨੈਸ ਦਾ ਕਾਕਾ, ਹੁਣ ਤੂੰ ਮਾਰ ਕੇ ਛਾਲ ਚੜ੍ਹ ਜਾ ਪਰੇ। ਲੈ ਬਈ, ਜਾਓ ਗੇੜਾ ਲਾ ਆਓ ਉਧਰ ਨੂੰ ਇੱਕ।
ਕਿਉਂ, ਕੀ ਹੋ ਗਿਆ? ਓਏ ਨਹੀਂ ਨਹੀਂ, ਟੰਬੇ ਬਾਂਸ ਦੇ ਟੰਬੇ, ਇਹਨਾਂ ਨੂੰ ਕੁਛ ਨਹੀਂ ਹੁੰਦਾ, ਇਹ ਬੋਡੇ ਨਹੀਂ ਹੁੰਦੇ ਹੁੰਦੇ। ਓਏ ਤਾਜ ਨੇ ਰੱਸੇ ਸਾਈਡਾਂ ਦੇ ਹੱਥ ਪਾ ਕੇ ਰੱਸਿਆਂ ਨੂੰ। ਚੱਲ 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 ਯਾਰ, ਮੈਂ ਵੀਡੀਓ ਲੰਮੀ ਕਰੀ ਨਾ, ਤੁਰ ਪਾ। ਹਾਂ, ਤੇਰਾ ਭਾਰ ਕਿੰਨਾ ਕੁ? ਤੇਰਾ ਭਾਰ ਮੇਰੇ ਨਾਲੋਂ ਜ਼ਿਆਦੇ ਆ। ਹਾਂ, ਅੱਛਾ, ਜ਼ਿਆਦੇ ਹੀ ਆ ਇਹ। ਲੈ ਮੈਂ ਚੜ੍ਹਦਾ, ਥੱਲੇ ਆ ਜਾ ਫਿਰ।
ਮੈਂ ਪਰਾਂ ਨੂੰ ਜਾ ਵੜਨਾ, ਤੂੰ ਆਇਆ, ਮੈਂ ਇੱਧਰ ਨੂੰ ਆ ਜਾਣਾ।
ਤੇ ਫਿਰ ਵੀਡੀਓ ਕੌਣ ਬਣਾਊਗਾ?
ਮੈਂ ਤੇਰੀ ਥੱਲੇ ਤਾਂ ਚੜ੍ਹ।
ਲੈ ਵੀ ਨਰੈਣ ਸਿੰਘ ਹੌਸਲਾ ਕਰਕੇ ਤੁਰ ਪਿਆ। ਹੱਥ ਛੱਡ ਕੇ ਭੱਜਿਆ ਜਾ ਖਾਂ। ਲੈ ਦੱਸ। ਆਏ ਨਹੀਂ ਨਹੀਂ ਨਹੀਂ, ਇੱਕ ਥੱਲੇ ਪਾ ਹੱਥ, ਇੱਕ ਥੱਲੇ ਪਾ।
ਹੋਰ।
ਇਹ ਆ ਨਰੈਣ ਸਿੰਘ, ਠੀਕ ਆ, ਠੀਕ ਆ, ਸ਼ਾਬਾਸ਼। ਭੈੜਾ ਬੰਦਾ ਬਈ। ਲੈ ਵੀ ਹੁਣ ਨਰੈਣ ਸਿੰਘਾ, ਮੈਂ ਕੁਛ ਤੈਨੂੰ ਕਮਾਲ ਕਰਕੇ ਵਿਖਾਊਂਗਾ ਜੇ ਮੈਂ ਇੱਥੋਂ ਤੱਕ ਆ ਗਿਆ ਤਾਂ। ਪਹਿਲਾਂ ਹੀ ਕੰਮ ਔਖਾ ਹੈਗਾ।
ਇੱਥੋਂ ਇਹ ਬਾਹਲਾ ਔਖਾ।
ਇੱਥੇ ਹੱਥ ਨਹੀਂ ਪੈਂਦਾ ਇਹ ਤੋਂ ਖਾਣ। ਯਾਰ, ਫਿਟਨੈਸ ਦੇ ਤਾਂ ਬੇਤਾਜ ਬਾਦਸ਼ਾਹ ਹੀ ਕਰੀ ਜਾਵੇ। ਇੱਥੇ ਤੂੰ ਕੀ ਕੀਤਾ ਸੀ?
ਚੱਲ ਚੱਲ।
ਓਏ, ਰੱਸੇ ਜਿਹੇ ਖੁੱਲ੍ਹ ਗਏ।
ਹੈਂ?
ਆ ਖੁੱਲ੍ਹ ਗਏ ਹੁਣ।
ਨਹੀਂ, ਕੌਣ ਨਹੀਂ ਖੁੱਲਿਆ ਬਈ ਯਾਰ।
ਆ ਢਿੱਲ ਪਈ ਆ, ਥੱਲੇ ਚਲੀ ਗਈ ਏ। ਇੱਧਰ ਨੂੰ ਦੇਖ ਲਈਏ ਪਰਲਾ ਪਾਸਾ।
ਨਹੀਂ ਨਹੀਂ ਨਹੀਂ।
ਉਹ ਭਾਰ ਤਾਂ ਬਹੁਤ ਵਾਰ ਕੀਤੇ ਯਾਰ ਜੱਗੇ।
ਹਾਂ, ਕੌਣ ਤੇ ਵੱਧ ਤੋਂ ਵੱਧ ਇੱਧਰ ਪਊਗਾ ਜ਼ੋਰ। ਚੱਲ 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 ਚੱਲ, ਲੈ ਲਿਆ ਕੰਮ। ਰਹਿ ਗਏ ਬਸ ਤਿੰਨ, ਤਿੰਨ, ਛੇ ਟੰਬੇ, ਛੇ ਟੰਬੇ ਰਹਿ ਗਏ।
ਮੁੜਨਾ ਵੀ ਆ।
ਉਹ ਮੁੜਿਆ ਸੌਖਾ ਜਾਂਦਾ।
ਅੱਛਾ।
ਹਾਂ।
ਵੀਡੀਓ ਬਣਾ ਲਾ ਯਾਰ।
ਬਣੀ ਜਾਂਦੀ ਆ। ਹੁਣ ਔਖਾ ਜਿਹਾ ਲੱਗੂਗਾ।
ਇੱਧਰੋਂ ਨਾ ਹੱਥ ਪੁੱਠਾ ਹੋ ਜਾਣਾ ਹੁਣ। ਸਾਗਰ ਦੀ ਬੌਟੀ ਲੈਂਦੀ ਹਿੰਡ ਖੱਚ ਲਾ।
ਇੰਨਾ ਡੂੰਘਾ ਏ।
ਆ ਲਾਤਾ ਰੰਗ ਰੁੰਗ ਜਿਹਾ ਇਹਨਾਂ ਨੇ ਆਪਣੇ ਵੀ, ਆਪਾਂ ਅੱਗੇ ਤਾਂ ਕਦੇ ਲਾਇਆ ਨਹੀਂ ਗਾ, ਪਰ ਮੈਂ ਕਿਹਾ ਚੱਲ ਯਾਰ ਕੋਈ ਗੱਲ ਨਹੀਂ, ਲਾ ਲੈਣ ਦਿੰਦੇ, ਬੰਦੇ ਆਪਦੇ ਹੀ ਆ। ਆ ਬੈਠੇ ਸਾਰੇ। ਇੱਧਰ ਦਿਖਾਈਂ ਮੂੰਹ ਮਾੜਾ ਜਿਹਾ। ਹੈਲੋ। ਠੀਕ ਆ, ਠੀਕ ਆ।
ਆ ਆਪਣਾ ਹੋਟਲ ਦਾ ਮਾਹੌਲ ਥੋੜਾ ਜਿਹਾ, ਵੈਸੇ ਹੋਟਲ ਤਾਂ ਖੈਰ ਚੰਗਾ ਹੈ, ਪਰ ਖਾਣ ਪੀਣ ਨਹੀਂ ਇੰਨਾ ਵਧੀਆ ਚੰਗਾ ਦਿੱਤਾ ਇਹਨਾਂ ਨੇ। ਕੱਲ੍ਹ ਹੀ ਚਾਹ ਜੀ ਪਿਆਤੀ ਸਵੇਰੇ। ਚਾਹ ਨਾਲ ਬਿਸਕੁਟ ਬੁਸਕੁਟ ਦਿਆ ਕਰੋ ਪਤੰਦਰੋ। ਹਾਂ, ਸੈਂਡਵਿਚ ਭਾਲਦਾ, ਉਹਨਾਂ ਨੇ ਬਿਸਕੁਟ ਨਹੀਂ ਖਵਾਏ ਦੋ। ਚਾਹ ਹੀ ਆ ਤੇ ਪੀ ਲਓ ਜਿੰਨੇ ਵਾਰੀ ਪੀਣੀ ਆ। ਹਾਂ, ਨਹੀਂ ਚਾਹੀਦਾ ਤਾਂ ਸੀ, ਕੱਲੀ ਚਾਹ ਤਾਂ ਔਖੀ ਲੱਗਦੀ ਯਾਰ। ਉਹ ਬੱਲੇ। ਖੋਲ ਨਰੈਣ ਲੌਕ, ਨਹਾਈਏ ਕਰਾਂ। ਫਿਰ ਆਪਾਂ ਆਪਦਾ ਦਿਨ ਦਾ ਪ੍ਰੋਗਰਾਮ ਬਣਾਈਏ, ਆਪਾਂ ਚਹਿਲ ਚ ਚੈੱਕ ਕਰੀਏ ਕੀ ਕੁਛ ਵੇਖਣ ਵਾਲਾ ਹੈ। ਅਗਲਾ ਕਮਰਾ ਵੀਰੇ ਆਪਣਾ। ਹੈਲੋ ਭਾਈ ਸਾਹਿਬ, 203 ਨੰਬਰ ਆ ਆਪਣਾ, ਇਹ 202। ਨਾ, ਜੇ ਮੈਂ ਨਾ ਬੋਲਦਾ ਤੂੰ ਤਾਂ ਖੋਲ ਦੇਣਾ ਹੀ ਕਰੀ ਜਾਵੇ ਇਸੇ ਚਾਬੀ ਨਾਲ ਹੀ, ਹਨਾ? ਨਿਗਾਹ ਰੱਖਿਆ ਕਰ ਵੀਰੇ, ਹਨੇਰਾ ਨਹੀਂ ਇੰਨਾ ਕੋਈ, ਇਹ ਲਾਈਟਾਂ ਜਗਾ।
ਚਾਬੀ ਦਾ ਛੇਤੀ ਨਿਕਲਣਾ ਨਹੀਂ।
ਇੱਧਰ, ਇੱਧਰ ਪਾ। ਹਾਂ, ਇਹ ਕਮਰਾ ਖੈਰ ਚੰਗਾ ਸੀਗਾ, ਗੱਦੇ ਲੋੜ ਤੋਂ ਜ਼ਿਆਦਾ ਹੀ ਪੋਲੇ ਸੀਗੇ, ਸਪਰਿੰਗਾਂ ਵਾਲੇ ਆ ਅਸਲ 'ਚ ਇਹ।
ਹਾਂ।
ਇੱਧਰ ਦਾ ਵਿਊ, ਹੁਣ ਆਪਣੇ ਬੰਦੇ ਲੱਗੇ ਹੁੰਦੇ ਉਹ। ਉਹ ਖੜੇ ਸਾਰੇ ਹੋਲੀ ਵਾਲੇ। ਲੈ ਵੀ ਮੈਂ ਤਾਂ ਨਹਾ ਲਿਆ ਤੇ ਨਰੈਣ ਸਿੰਘ ਨਹਾਈ ਜਾਂਦਾ ਤੇ ਮਨ 'ਚ ਵਿਚਾਰ 'ਚ ਆਉਂਦੇ ਪੱਗ ਬੰਨ੍ਹਾਂ ਕਿ ਨਾ ਬੰਨ੍ਹਾਂ, ਪਰ ਹੁਣ ਫੈਸਲਾ ਕੀਤਾ ਬੰਨ੍ਹ ਹੀ ਲੈਂਦੇ ਆ, ਵੀ ਠੰਡ ਠੁੰਡ ਲੱਗ ਜੂਗੀ, ਨਾਲੇ ਪੱਗ ਘੈਂਟ ਲੱਗਦਾ ਕੰਮ ਪੱਗ ਨਾਲ। ਲੈ ਵੀ ਕਹਿੰਦੇ ਮੁੰਡੇ ਹੋ ਗਏ ਰੈਡੀ, ਬਿਲਕੁਲ ਨਹਾ ਧੋ ਕੇ। ਹਜੇ ਪੱਗ ਬੰਨ੍ਹਣ ਦਾ ਫੈਸਲਾ ਅੱਧ ਵਿਚਾਲੇ ਹੀ ਹੈ, ਪਹਿਲਾਂ ਕੁਛ ਖਾ ਲਈਏ ਫਿਰ ਫੈਸਲਾ ਕਰਦੇ ਪੱਗ ਬੰਨ੍ਹਣੀ ਅੱਜ ਕਿ ਨਹੀਂ ਬੰਨ੍ਹਣੀ। ਹੈਗਾ ਕੁਛ ਚੰਗਾ ਖਾਣ ਨੂੰ? ਹਾਲਾਤ ਜਿਹੋ ਜਿਹੇ ਮਰਜ਼ੀ ਹੋਣ, ਮੁੰਡੇ ਡਾਈਟ ਨਾਲ ਸਮਝੌਤਾ ਨਹੀਂ ਕਰਦੇ, ਕਹਿੰਦੇ ਡਾਈਟ ਗੁੱਡ ਹੀ ਖਾਣੀ ਹੈ ਨਾ। ਲੈ ਵੀ ਨਰੈਣ ਆ ਥੋੜਾ ਜਿਹਾ ਤਿੱਖਾ ਮੋੜ ਜਿਹਾ ਹਨਾ, ਮੁੜ ਜੂ।
ਕੂਹਣੀ ਮੋੜ ਨਹੀਂ ਕਿਹਾ ਤੈਨੂੰ।
ਕੂਹਣੀ ਮੋੜ ਤਾਂ ਨਹੀਂ ਗਿਆ, ਅੱਗੇ ਹੋਟਲ ਦੇ ਹਿਸਾਬ ਨਾਲ ਮੋੜ ਹੈ, ਊਂ ਤਾਂ ਕੋਈ ਨਹੀਂ ਗਾ। ਲੈ ਸਮਾਨ ਸਮੂਨ ਆਪਾਂ ਗੱਡੀ 'ਚ ਰੱਖ ਲਿਆ ਤੇ ਹੁਣ ਆਪਾਂ ਚੱਲੇ ਆਂ ਚਹਿਲ। ਉੱਥੇ ਦਾ ਇੱਕ ਮਹਾਰਾਜਾ ਭੁਪਿੰਦਰ ਸਿੰਘ ਦਾ ਕਿਲ੍ਹਾ ਦੇਖਣ ਵਾਲਾ, ਉਹ ਦੇਖਾਂਗੇ। ਤੇ ਜੇ ਵਾਪਸ ਆਉਣ ਵਾਲੀ ਗੱਲ ਲੱਗੀ ਤਾਂ ਆ ਜਾਵਾਂਗੇ, ਇੱਥੇ ਵੀ ਆਪਣਾ ਰੂਮ ਹੈਗਾ। ਤੇ ਜੇ ਨਾ ਲੱਗੀ ਤਾਂ ਫਿਰ ਚੰਡੀਗੜ੍ਹ ਆਪਣੇ ਦੋਸਤ ਮਿੱਤਰ ਉਡੀਕੀ ਜਾਂਦੇ, ਕਹਿੰਦੇ ਸਾਡੇ ਕੋਲੇ ਆ ਜਾਓ। ਬਾਕੀ ਦੇਖਦੇ ਗਾਂਹ ਚੱਲ ਕੇ ਕੀ ਬਣਦਾ, ਅਜੇ ਸਾਨੂੰ ਵੀ ਨਹੀਂ ਪੱਕਾ ਪਤਾ ਵੀ ਅਸੀਂ ਕੀ ਕਰਨਾ ਹੈ। ਨਰੈਣ ਭਲਾ ਕਿਲ੍ਹਾ ਦੇਖ ਮਾੜਾ ਜਿਹਾ ਕਿੱਥੇ ਆ। ਲੈ ਵੀ ਆਪਣਾ ਮੂਸੇ ਵਾਲਾ ਇੱਥੇ ਵੀ ਛਾਇਆ ਪਿਆ ਪੂਰਾ।
ਲਾਸਟ ਰਾਈਡ ਸੋ।
ਹਾਂ, ਸਹੀ ਹੈ।
ਡਾਲਰ।
ਲੈ ਬਈ, ਇੱਧਰ ਡਿਊਕ ਹੋਣੀ ਵੀ ਖੜੇ ਆ, ਇੱਥੇ ਵੀ ਲੋਕਾਂ ਨੂੰ ਸ਼ੌਂਕ ਹੈਗਾ।
300 ਸੀਸੀ ਹੈ।
ਆਪਾਂ ਆ ਗਏ ਬਸ ਚਹਿਲ ਤੋਂ ਥੋੜਾ ਜਿਹਾ ਪਿੱਛੇ ਆ। ਇੱਥੇ ਕਿਸੇ ਨੂੰ ਪੁੱਛਿਆ ਸੀ ਹੁਣੇ, ਉਹਨੇ ਪੈਲਸ ਦੇ ਨਾਂ ਤੇ ਆਊਗਾ ਜਿਹੜਾ ਮਹਾਰਾਜਾ ਭੁਪਿੰਦਰ ਸਿੰਘ ਦਾ ਕਿਲ੍ਹਾ, ਪਹਿਲਾਂ ਉਹ ਵੇਖਦੇ ਆ, ਫਿਰ ਇੱਕ ਦੋ ਚੀਜ਼ਾਂ ਹੋਰ ਆ, ਉਹਨਾਂ ਦਾ ਹੀ ਪਤਾ ਕਰਦੇ ਆ।
ਉਹ ਬੋਰਡ ਲੱਗਾ ਚਹਿਲ ਪੈਲਸ ਦਾ, 2 ਕਿਲੋਮੀਟਰ ਆ। ਤੇ ਉਹ ਦੋਵੇਂ ਟਰੱਕ ਜੇ ਆਪਸ ਵਿੱਚ ਲੜਾਈ ਖੜੇ ਆ। ਦੇਖੋ, ਲੰਘ ਗਿਆ, ਲੰਘ ਗਿਆ, ਲੱਗਦਾ ਲੰਘ ਜੂਗਾ। ਲੰਘ ਜਾ ਭਰਾਵਾ। ਲੈ ਵੀ ਆ ਬੋਰਡ ਆ ਗਿਆ ਦਾ ਪੈਲਸ ਚਹਿਲ, 500 ਮੀਟਰ ਉੱਪਰ ਆ।
ਗੁਰਦੁਆਰਾ ਸਾਹਿਬ ਵੀ ਹੈ ਗਾਂ
ਗੁਰਦੁਆਰਾ ਸਾਹਿਬ ਅੱਗੇ ਆ। ਪਹਿਲਾਂ ਆਪਾਂ ਆਹ ਵੇਖਾਂਗੇ, ਇਹਦੀ ਫੀਸ, ਐਂਟਰੀ ਫੀਸ 200 ਰੁਪਈਆ।
ਪਰ ਪਰਸਨ।
ਹੈਂ?
ਜ਼ਿਆਦਾ ਨਹੀਂ ਲੱਗਦਾ?
ਜ਼ਿਆਦਾ ਨਹੀਂ ਯਾਰ ਬਈ, ਐਡਾ ਕੀ ਹੈ ਤੁਹਾਡੇ 'ਚ? ਉਹ ਆਉਂਦੇ ਪਿੱਛੇ ਇਕੱਠੇ ਹੋਏ 10 ਜਾਣੇ ਜੇ। ਚਲ ਪੁੱਛਦੇ ਇਹਨੂੰ। ਫੀਸ ਲੈਂਦੇ ਕੋਈ?
एंट्री है सर।
ਗੱਡੀ ਦੀ ਕਿ ਬੰਦੇ ਦੀ?
ਬੰਦੇ ਦੀ ਹੈ।
ਅੱਛਾ, ਗੱਡੀ ਦੀ ਕੋਈ ਨਹੀਂ ਗੀ?
ਗੱਡੀ ਨਹੀਂ ਕੋਈ।
ਕਿਤਨੇ? 200?
200 रुपये पर पर्सन।
पर पर्सन दे दे भाई दो।
ਜ਼ਿਆਦਾ ਨਹੀਂ ਹੈਗੀ?
ਥੋੜਾ ਘੱਟ ਕਰ ਲੈ ਯਾਰ, ਆਫ ਸੀਜ਼ਨ ਹੈ।
घट तो सर 50 के ग्रुप में होता है।
हैं?
बाकी आप तो दो ही लोग हैं सर।
हाँ,
दो में क्या करना है?
और आ रहे हैं।
पीछे आ रहे हैं 10-15 और, हमारा ग्रुप आया था।
ग्रुप आया?
हाँ।
कितने लोग हैं आप टोटल?
अब पीछे दो गाड़ी में आ रहे हैं और पांच पांच बंदे।
तो पेमेंट एक ही बंदा को आ रहा है तो मैं डिस्काउंट दे देता हूँ।
उन्हें पेमेंट तो पीछे आ रहे हैं हमारे कंपनी वाले बंदे, वो तो सारे इकट्ठे कर देंगे। हम सोचा पहले जा रहे हैं, तो उतना हमको कर दे, बाकी उससे कर ली वाधा घाटा हमको जितना।
आप क्या करना सर?
करना क्या है, 100-100 ਕੱਟ ਲਾ, क्या हो जाएगा?
100 नहीं सर, 200 रुपये फीड है ना एंट्री।
कोई बात नहीं, कौन पूछता है यार।
नहीं नहीं सर।
ਕਰ ਲਾ। ਆਪਾਂ ਬਾਬਾ ਵੀਡੀਓ ਟਿਕਟਾਂ ਕੱਟਦਾ ਸੀ, ਇਹਨੂੰ ਥੋੜਾ ਜਿਹਾ ਆਖਿਆ ਸੀਗਾ ਯਾਰ ਕਰ ਦੇ ਡਿਸਕਾਊਂਟ ਵੀ ਤੇਰਾ ਕੀ ਜਾਂਦਾ, ਤੇ ਉਹ ਵਿਚਾਰਾ ਮੰਨ ਗਿਆ। ਪਹਿਲਾਂ ਉੱਥੇ ਲਿਖਿਆ ਸੀਗਾ 200 ਰੁਪਈਆ ਪਰ ਪਰਸਨ, ਫਿਰ ਸਾਡਾ ਦੋਵਾਂ ਦਾ ਹੀ 200 ਲਿਆ। ਯਾਨੀ ਕਿ ਜੇ ਆਪਾਂ ਥੋੜਾ ਜਿਹਾ ਬੋਲ ਲਈਏ ਤਾਂ ਕੋਈ ਫਾਇਦਾ ਹੀ ਹੁੰਦਾ ਹੈ, ਨੁਕਸਾਨ ਨਹੀਂ ਹੁੰਦਾ। ਐਵੇਂ ਹੀ ਵੱਡੇ ਜਿਹੇ ਬਣ ਕੇ ਬੈਠੇ ਰਹੀਏ ਵੀ ਹਨਾ, ਤੇ ਉਹਨੇ ਤਾਂ ਲੈ ਹੀ ਲੈਣੇ ਆ, ਉਹਨੇ ਤਾਂ ਲੈ ਹੀ ਲੈਣੇ ਆ। ਹਾਂ, ਪੈਲਸ ਇੱਧਰ ਸਿੱਧਾ ਜਾਣਾ ਆਪਾਂ, ਤੇ ਜੇ ਆਪਾਂ ਕਾਟੇਜ ਦੇਖਣੀ ਫਿਰ ਉੱਪਰ ਆ। ਉਹ ਪੈਲਸ ਵੱਲ ਚੱਲਦੇ ਆ ਪਹਿਲਾਂ ਆਪਾਂ। ਉਹ ਸਾਰਾ ਮੈਪ ਵੀ ਆਪਾਂ ਬਣਾ ਲੈਂਦੇ, ਦੇਖ ਲਾਂਗੇ ਖੜ ਕੇ, ਜ਼ੂਮ ਕਰਕੇ ਜੇ ਕਰਨਾ। ਇਹਦੀ ਫੋਟੋ ਕਰ ਲਈਏ, ਫੋਟੋ ਕਰ ਲਈ ਆਪਾਂ, ਉੱਥੇ ਦੇਖ ਲਾਂਗੇ ਲੋੜ ਪਈ ਤਾਂ। ਚੱਲ ਬਈ ਅੱਗੇ। ਲਓ ਜੀ, ਇਹ ਹੈ ਮਹਾਰਾਜਾ ਭੁਪਿੰਦਰ ਸਿੰਘ ਦਾ ਪੈਲਸ। ਜਦੋਂ ਅੰਗਰੇਜ਼ਾਂ ਨੇ ਉਹਨੂੰ ਉੱਥੇ ਸ਼ਿਮਲੇ 'ਚ ਵੜਨ ਤੋਂ ਰੋਕਤਾ ਸੀ ਨਾ, ਇਹ ਉਦੋਂ ਬਣਾਇਆ ਸੀ ਉਹਨਾਂ ਨੇ ਇੱਥੇ। ਫਿਰ ਚੰਗਾ ਉੱਚੇ ਥਾਂ ਤੇ ਆ, ਸੋਹਣਾ ਮਾਹੌਲ ਆ। ਕਮਰੇ ਕੁਮਰੇ ਵੀ ਮਿਲਦੇ ਇੱਥੇ ਲੋਕਾਂ ਨੂੰ ਰਹਿਣ ਵਾਸਤੇ, ਪਰ ਮਹਿੰਗਾ ਹੀ ਹੋਊ ਕੰਮ। ਇੱਧਰ ਰਹਿਣਾ ਸੀ ਆਪਣਾ ਮਹਾਰਾਜਾ ਭੁਪਿੰਦਰ ਸਿੰਘ। ਯਾਦਵਿੰਦਰ ਸਿੰਘ ਹੈ, ਮਹਾਰਾਜਾ ਯਾਦਵਿੰਦਰ ਸਿੰਘ, ਮਹਾਰਾਣੀ ਮਹਿੰਦਰ ਕੌਰ।
ਆ ਪਿਆਨੋ।
ਐਂ ਵਜਾਉਂਦਾ ਰਿਹਾ ਪਿਆਨੋ ਰਾਜਾ। ਹੁਣ ਆਪਾਂ ਨੂੰ ਵੀ ਆਉਂਦੀ ਪਿਆ ਕਰੀ ਜਾਵੇ। ਤੇ ਆਰਾਮ ਨਾਲ ਪੀਂਦੇ ਹੋਣੇ ਚਾਹ ਚੂ, ਟੌਰ ਨਾਲ ਬਹਿ ਕੇ ਹਨਾ। ਉਦੋਂ ਕਹਿੰਦੇ ਹੋਣਗੇ ਇੱਥੇ ਕਿਹੜਾ ਵੜ ਜੂ।
ਹਾਂ, ਸਾਡੇ
ਐਂ ਬਿਨਾਂ ਪੁੱਛੇ ਅੰਦਰ ਕਿਵੇਂ ਆ ਗਿਆ ਕੋਈ, ਹੁਣ ਆਹ ਵੇਖ ਲਾ। ਕਰਦੇ ਕਿ ਨਹੀਂ ਅਸੀਂ ਇਧਰ?
ਕਲਾਕਾਰੀ ਬਹੁਤ ਕੀਤੀ ਹੈ।
ਬਸ ਇਤਨਾ ਹੀ। ਆ ਇੱਧਰ ਡਾਈਨਿੰਗ ਹਾਲ ਹੈ।
ਇਹਦਾ ਕੀ ਸੀਮੈਂਟ ਵੇਲਾ ਕੀ ਵਰਤਦੇ ਹੋਣਗੇ ਉਸ ਟਾਈਮ।
ਹਾਂ, ਵੇਖ ਲਾ, ਹੁਣ ਆਪਾਂ ਇੱਟਾਂ ਸੀਮੈਂਟ ਜੇ ਲਾਉਨੇ ਕਿਵੇਂ ਕਲਰ ਜਿਹਾ ਬਣ ਜਾਂਦਾ ਹੈ। ਆਹ ਵੇਖ ਲਾ, ਕਿਤੋਂ ਕੁਝ ਨਹੀਂ ਹਿੱਲਿਆ ਯਾਰ। ਹੋਰ ਲੈਂਟਰ ਕਮਾਲ ਹੈ ਯਾਰ, ਲੈਂਟਰ ਕੇ ਬਾਅਦ ਚ ਤਾਂ ਹੀ ਕੁਛ ਕੀਤਾ ਨਾ ਕਿਤੇ। ਉਸ ਟਾਈਮ ਤਾਂ ਲੈਂਟਰ ਵਾਲੀ ਗੱਲ ਕੋਈ ਹੋਣੀ ਨਹੀਂ ਯਾਰ।
ਕਮਰੇ ਹੀ ਆ ਯਾਰ।
ਆਪਾਂ ਕਮਰਾ ਹੀ ਆ ਜ਼ਿਆਦਾ ਤਾਂ, ਮੇਨ ਤਾਂ ਹਾਲ ਹੀ ਆ ਬਸ ਵੇਖਣ ਵਾਲਾ।
ਹਾਂ।
ਆ ਜਾਣ ਦੇ ਉਹਨਾਂ ਨੂੰ, ਆਪ ਹੀ ਉਹ ਵੀ ਛਿੱਲ ਲਵਾ ਲੈਣਗੇ, 200-200 ਦੀ ਛਿੱਲ ਲਵਾਉਣਗੇ।
ਹਾਂ, ਚਲੋ।
ਲਓ ਵੀ, ਇਹਦਾ ਰੇਟ ਸੀਗਾ 550, ਪਰ ਆਪਾਂ ਗੱਲਬਾਤ ਕਰਕੇ ਥੋੜਾ ਜਿਹਾ, ਹਾਂ, ਬਬੀਤਾ ਨੇ ਬਣਾਇਆ ਤੇ ਬਬੀਤਾ ਨੇ ਹੀ ਵੇਚਿਆ ਇਹਨੂੰ, ਤਾਂ ਕਰਕੇ ਉਹਨੇ 100 ਰੁਪਈਆ ਘੱਟ ਕਰ ਲਿਆ।
ਬਬੀਤਾ ਨੇ ਬਣਾਇਆ ਇਹ।
ਸੋਹਣਾ ਲੱਗਦਾ ਯਾਰ ਫੋਟੋ ਜੀ ਦਾ। ਆਹ ਇੱਥੋਂ ਦੇ ਕਮਰਿਆਂ ਦੇ ਰੇਟ ਆ। ਮਹਾਰਾਜਾ ਕਮਰਾ 25,300, ਰਾਜਕੁਮਾਰ ਦਾ ਹੈਗਾ 10,000 ਦਾ, ਰਾਜਕੁਮਾਰੀ ਦਾ 9200। ਇੰਨੇ ਸਸਤੇ। ਲਓ ਵੀ, ਆਪਾਂ ਰੂਮਾਂ ਦੀ ਰੇਟ ਲਿਸਟ ਪੜ੍ਹ ਕੇ ਜਦੋਂ ਵੇਖਿਆ ਵੀ ਇੰਨਾ ਮਹਿੰਗਾ।
ਮਹਾਰਾਣੀ ਦਾ ਕਮਰਾ ਇਹ।
ਇਹ ਹੈਗਾ ਮਹਾਰਾਣੀ ਵਾਲਾ ਰੂਮ। ਇਹ ਆਪਾਂ ਨੂੰ ਦਿਖਾਉਂਦੇ ਆ ਖੋਲ ਕੇ ਵੀ ਕਿਉਂ ਇੰਨਾ ਰੇਟ ਆ। ਵਾਹ, ਕੀ ਬਾਤ ਆ ਯਾਰ, ਬਹੁਤ ਖੁੱਲਾ ਡੁੱਲਾ ਰੂਮ ਆ ਬਈ।
ਆ ਪੱਥਰ ਪੁੱਥਰ ਹੁੰਦਾ ਲੱਗਾ ਹੈ। ਮਾੜੇ ਕਮਰੇ ਜਿੱਦਾਂ ਦਾ ਬਾਥਰੂਮ ਹੀ ਆ।
ਵਾਹ, ਜਿੰਨਾ 12 14 ਦਾ ਆਪਣਾ ਕਮਰਾ ਹੁੰਦਾ ਹੈ। ਵਾਹ, ਨਹੀਂ ਠੀਕ ਹੈ, ਜਾਇਜ਼ ਹੈ ਬਈ, ਮੰਗ ਸਕਦੇ ਇੰਨੇ ਕੁ ਤਾਂ।
ਹੈ, ਐਡੇ ਕਮਰੇ ਹੁੰਦੇ ਆ।
ਇਹ ਜਿਹੜਾ ਫਰਨੀਚਰ ਪਿਆ ਹੈ, ਇਹ ਤਾਂ ਬਾਅਦ ਚ ਚੇਂਜ ਹੋ ਗਿਆ ਕਿ ਪਹਿਲਾਂ ਦਾ ਹੀ ਨਾਲ ਦਾ ਹੀ ਸਾਰਾ ਕੁਝ?
ये चेंज हुआ है, बाकी ये सब पुराना है जी।
ਅੱਛਾ, ਇਹ ਸਾਰਾ ਪੁਰਾਣਾ ਹੀ ਹੈ। ਠੀਕ, ਇਹ ਮਹਾਰਾਣੀ ਰੂਮ ਹੈ। ਠੀਕ ਹੈ ਜੀ, ਵਾਹ,
ਠੀਕ ਹੈ ਯਾਰ।
ਠੀਕ ਹੈ, ਨਹੀਂ ਗੁੱਡ।
ਕਿੰਨਾ ਇਹਦਾ ਰੇਟ?
ਕਿੰਨਾ ਰੈਂਟ ਹੈ ਇਹਦਾ ਮਹਾਰਾਣੀ ਦਾ?
ये 12,000 है सर, आजकल 8,000 में पड़ रहा है विद ब्रेकफास्ट।
ਅੱਛਾ, ਹੁਣ ਆਫ ਸੀਜ਼ਨ ਕਰਕੇ।
ऑफ सीजन करके 31 मार्च तक।
ਓਕੇ, ਠੀਕ ਹੈ, 31 ਮਾਰਚ ਤੱਕ।
8000 ਵਿਦ ਬ੍ਰੇਕ।
ਲੈ ਵੀ ਚਾਹ ਪੀਣ ਦਾ ਪ੍ਰੋਗਰਾਮ ਹੈ।
ਹਾਂ ਹਾਂ, ਸਾਰਾ ਉਹਨਾਂ ਬਣਾਇਆ।
ਲਿਆ ਵੀ ਭਲਵਾਨਾ।
ਇਹ ਮੇਰੇ ਹਿਸਾਬ ਨਾਲ 1925 30 ਦੀ ਗੱਲ ਹੋਵੇਗੀ ਹੈ ਬਈ।
ਅਜੇ ਤਾਂ ਖਾਲੀ ਕਾਪੀ ਦੇ ਕੇ ਗਿਆ।
ਆ ਕੁੜੀ ਥਾਰ ਗੱਡੀ ਚ ਭੈਣ ਚਿੱਟਾ ਵੇਚਦੀ ਫਿਰ।
ਚਾਹ ਲਿਆਉਂਦਾ ਅਜੇ।
1891 की है ये ਹਾਲ।
ਥਾਰ ਗੱਡੀ ਕਾਲੀ ਚ।
ਵੀ ਆ ਚੰਗੀ ਕੇਟਲੀ ਦਾ ਵਜਨ ਵਾਹਵਾ ਭਾਰੀ ਹੈ, ਹਲਕਾ ਜਿਹਾ ਕੰਮ ਨਹੀਂ ਹੈ ਇਹ। ਬਸ ਵੀਰੇ, ਹੁਣ ਕੱਪ ਚੋਰ ਕਿੰਨੀ ਕੁ ਪਾਏਗਾ, ਦੁਬਾਰਾ ਪਾ ਲਈ।
ਬਸ।
ਫੁੱਲ ਭਰ ਲੈ 70।
ਆ ਜਿੰਨਾ ਬਾਹਰ ਕੋਈ ਲੱਗਾ ਨਾ, ਜੋ ਵੀ ਪੱਥਰ ਕੁਛ ਵੀ ਆ, ਸਾਰਾ ਉਦੋਂ ਦਾ ਹੀ ਲੱਗਾ ਵਾ। ਅੰਦਰ ਜਿਹੜਾ ਫਰਨੀਚਰ ਪਿਆ, ਉਹ ਆਇਆ ਸੀਗਾ, ਆਂਹਦੇ ਪੈਰਿਸ ਤੋਂ ਆਇਆ। ਅੱਜ ਤੱਕ ਉਹੀ ਫਰਨੀਚਰ ਵਰਤਦੇ, ਬਹੁਤ ਯਾਰ ਵਧੀਆ। ਚਲੋ ਵੀ ਅੱਗੇ ਚੱਲ ਕੇ ਵੇਹਣੇ ਕੁਛ ਹੁਣ। ਲੈ ਪੈਲਸ ਆਪਾਂ ਵੇਖ ਲਿਆ, ਸੋਹਣਾ ਮਾਹੌਲ ਹੈ ਇੱਥੇ, ਸ਼ਾਂਤੀ ਜੀ ਵਾਲਾ ਕੰਮ ਹੈ।
ਸੀਸਾ ਸਾਹਮਣੇ ਉੱਥੇ
ਤੇ ਹੁਣ ਆਪਾਂ ਚੱਲਦੇ ਆਂ ਗੁਰਦੁਆਰਾ ਸਾਹਿਬ। ਕਿਵੇਂ ਉਹ ਸਾਹਮਣੇ ਆ ਗਿਆ ਸ਼ਿਮਲਾ, ਸ਼ਿਮਲਾ ਜਮਾਂ ਹੀ ਸਾਹਮਣੇ ਆ ਯਾਰ। ਲੈ ਬਈ, ਗੁਰਦੁਆਰਾ ਸਾਹਿਬ ਹੈਗਾ ਉੱਪਰ।
ਚੜਾਈ ਬਹੁਤ ਆ।
ਆਪਾਂ ਲੋ ਲਾ ਲਿਆ, ਹਾਈ ਲਾਉਣਾ ਸੀ ਕਿ ਨਹੀਂ?
ਤੂੰ ਹੀ ਲਾਇਆ, ਮੈਂ ਕਿਹੜਾ ਲਾਇਆ?
ਲਾਇਆ ਤਾਂ ਮੈਂ ਹੀ ਆ, ਮੈਂ ਕਿਹਾ ਲੋ ਲਾ ਲਈਏ ਕਿਤੇ, ਅੱਜ ਤੱਕ ਲਾਇਆ ਹੀ ਨਹੀਂ ਆਪਾਂ। ਉਹ ਲੋ ਤੇ ਗੱਡੀ ਸਲੋ ਤੁਰਦੀ ਬਹੁਤ ਹੈ ਨਾ। ਚੱਲ ਬਈ, ਅੱਜ ਪਹਿਲੀ ਵਾਰੀ ਆਪਾਂ ਵਰਤਿਆ ਗੇਅਰ ਇਹਦਾ 4x4 ਵਾਲਾ, ਅੱਜ ਤੱਕ ਲਾਇਆ ਹੀ ਨਹੀਂ ਸੀ ਕਦੇ। ਸੜਕ ਦਾ ਵੀ ਬੁਰਾ ਹਾਲ ਹੀ ਆ, ਓ ਹੋ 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 ਹੋ, ਟੁੱਟੀ ਆ ਮਾਮਾ।
ਮਾਮਾ, ਇਹ ਦੂਜਾ ਰੂਲਰ ਕਿਵੇਂ ਚੜ੍ਹੇ ਹੋਣਗੇ?
ਮੁੜਨੀ ਵੀ ਨਹੀਂ। ਖੱਡੇ ਬੜੇ ਆਏ। ਤਾਂ ਹੀ ਹੋ ਗਏ ਨੇ ਅਸੀਂ, ਦੇਖ ਲਓ, ਉੱਪਰ ਤਾਂ ਚਲੀ ਜਾਏਗੀ, ਦੇਖ ਲਓ।
ਮੈਂ ਹਾਈ ਲਾ ਲਾ ਇੱਥੇ ਹੌਲੀ ਕਰਕੇ।
ਲੋ ਬਾਹਲਾ ਲੋ ਹੈ ਨਾ।
ਹਾਂ।
ਇਧਰੋਂ ਚੜ੍ਹ ਕੇ ਆਏ ਆ, ਵਾਹਵਾ ਸਿੱਧੀ ਜਿਹੀ ਚੜ੍ਹਾਈ ਹੈ ਇਹ। ਗੱਡੀ ਨੂੰ ਤਾਂ ਵੈਸੇ ਕੋਈ ਡੱਕਾ ਨਹੀਂ ਪਿਆਗਾ, ਪਰ ਐਂ ਤੁਰ ਕੇ ਪਤਾ ਲੱਗਦਾ ਵੀ ਕਿੰਨੀ ਕੁ ਚੜ੍ਹਾਈ ਆ। ਉਹ ਗੁਰਦੁਆਰਾ ਸਾਹਿਬ ਉੱਪਰ ਹੈ, ਉੱਪਰ ਚੱਲਦੇ ਹਾਂ ਹੁਣ ਆਪਾਂ। ਹਾਂ, ਇਹ ਕਿੱਥੋਂ ਆ ਰਹੀ ਆਵਾਜ਼ ਇਹ?
ਇਹ ਲਾਈਵ ਚੱਲ ਰਿਹਾ ਦਰਬਾਰ ਸਾਹਿਬ ਤੋਂ।
ਅੰਮ੍ਰਿਤਸਰ?
ਹਾਂਜੀ।
ਤੇ ਉੱਥੇ ਤਾਂ ਕੋਈ ਬੱਚਿਆਂ ਦੀ ਆਵਾਜ਼ ਆਉਂਦੀ ਨਹੀਂ?
ਹੁੰਦੀ ਨਹੀਂ। ਇਹ ਸਾਰੇ ਇਹਨਾਂ ਨੇ ਜਾਲੀ ਬੜ, ਜਦੋਂ ਰਾਗੀ ਬਦਲਦੇ ਆ ਨਾ, ਖਾਲੀ ਟਾਈਮ 'ਚ ਬੱਚਿਆਂ ਦੀ ਆਵਾਜ਼ਾਂ ਲਗਾਉਂਦੇ ਆ।
ਮਾੜੀ ਗੱਲ ਹੈ।
ਹਮੇਸ਼ਾ ਮੈਂ ਦੇਖਿਆ ਹੈ।
ਇਹ ਤਾਂ ਗਲਤ ਗੱਲ ਆ, ਚਾਹੀਦਾ
ਦਰਬਾਰ ਸਾਹਿਬ ਤੇ ਕਦੇ ਇੰਨੀ ਹੁੰਦੀ ਨਹੀਂ, ਬਸ ਇੰਪ੍ਰੈਸ਼ਨ ਲੋਕਾਂ ਤੇ ਕੀ ਪੈਣਾ।
ਉੱਥੇ ਤਾਂ ਲੋਕ ਕੋਈ ਸਾਹ ਨਹੀਂ ਕੱਢਦਾ ਕੋਈ, ਅਗਲਾ ਆਰਾਮ ਨਾਲ ਬੈਠੇ ਹੁੰਦੇ ਲੋਕ।
ਪਹਿਲੀ ਗੱਲ ਤਾਂ ਬੱਚੇ ਵਾਲਿਆਂ ਨੂੰ ਅੰਦਰ ਬੈਠਣ ਨਹੀਂ ਦੇਣਾ, ਜਗ੍ਹਾ ਹੀ ਨਹੀਂ।
ਹਾਂ, ਬਿਲਕੁਲ, ਬਿਲਕੁਲ।
ਕਿੰਨੀ ਉੱਚੀ ਆਵਾਜ਼ ਆ ਰਹੀ ਸੀ, ਨਹੀਂ ਤਾਂ ਮੈਂ ਇੰਜ ਲੱਗਿਆ ਵਾ ਕੋਈ ਆਇਆ ਗਰੁੱਪ।
ਹਾਂ, ਬਿਲਕੁਲ।
ਹੁਣ ਇੱਕਦਮ ਸ਼ਾਂਤ ਹੋ ਗਈ। ਅਰੇ ਇੰਨੀ ਆਵਾਜ਼ ਤੇ ਬੱਚਿਆਂ ਦੀ ਕਿਉਂ ਨਹੀਂ ਆਈ?
ਸਹੀ ਗੱਲ ਆ ਬਾਬਾ ਜੀ। ਇਹ ਆ ਗੁਰਦੁਆਰੇ ਦਾ ਆਸੇ ਪਾਸੇ ਦਾ ਵਿਊ। ਇਹ ਗੁਰਦੁਆਰਾ ਸਾਹਿਬ 1907 ਚ ਬਣਿਆ। ਇਹ ਗੁਰਦੁਆਰਾ ਸਾਹਿਬ ਮਹਾਰਾਜਾ ਭੁਪਿੰਦਰ ਸਿੰਘ ਨੇ ਬਣਵਾਇਆ ਸੀ 1907 ਵਿੱਚ। ਤੇ ਇੱਥੇ ਚਹਿਲ ਦੇ ਵਿੱਚ ਤਾਂ ਕੋਈ ਆਪਣੇ ਸਿੱਖ ਪਰਿਵਾਰ ਹੈ ਹੀ ਨਹੀਂ, ਇੱਕ ਹੀ ਆ, ਚਾਰ ਕੁ ਜਾਣੇ ਹੀ ਆ ਬਸ।
ਪਹੁੰਚ ਗਿਆ ਕੋਲੇ।
ਉਹ ਗੱਡੀ ਕੋਲੇ ਪਹੁੰਚ ਗਿਆ। ਚੱਲ ਆਪਾਂ ਕਰਦੇ ਆਂ ਪਾਸੇ। ਇੱਕੋ ਹੀ ਬਾਬਾ ਜੀ ਇੱਥੇ ਸੇਵਾ ਨਿਭਾ ਰਹੇ ਪਿਛਲੇ 24 ਸਾਲਾਂ ਤੋਂ, ਤੇ ਹੁਣ ਥੋੜ੍ਹੇ ਬਹੁਤ ਲੋਕ ਆਉਣ ਜਾਣ ਲੱਗੇ ਆ। ਇਹ ਆ ਬਾਬਾ ਜੀ ਜਿਹੜੇ 24 ਸਾਲ ਤੋਂ ਇੱਥੇ ਸੇਵਾ ਕਰ ਰਹੇ ਆ। ਠੀਕ ਆ ਬਾਬਾ ਜੀ, ਮਿਲਦੇ ਆ ਫਿਰ। ਓਕੇ ਜੀ, ਓਕੇ ਬਾਬਾ ਜੀ। ਲਓ ਵੀ ਜੀ, ਆ ਗਏ, ਆ ਗਏ ਬਈ ਓਏ। ਓ ਰੁਕ ਜਾ।
ਲਓ ਵੀ, ਭੱਜ ਕੇ ਜਾਣਾ ਪੈਣਾ। JCB ਵਾਲਾ ਤਾਰ ਤੂਰ ਜੀ ਪਾਉਣੀ, ਪਤਾ ਨਹੀਂ ਕੀ ਕਰਨਾ ਇਹਨੇ, ਖਾਲੀ ਪੱਟੀ ਜਾਂਦਾ। ਆਪਣੀ ਗੱਡੀ ਉੱਥੇ ਖੜੀ ਆ। ਲਓ ਜੀ, ਹੁਣ ਆਪਾਂ ਚਹਿਲ ਚ ਦੋ ਕੁ ਚੀਜ਼ਾਂ ਦੇਖਣ ਵਾਲੀਆਂ ਸੀ, ਦੇਖ ਲਈਆਂ ਤੇ ਹੁਣ ਆਪਾਂ ਚੱਲਦੇ ਆਂ ਚੰਡੀਗੜ੍ਹ ਨੂੰ। ਉੱਥੇ ਆਪਣਾ ਬੇਲੀ ਆ ਮੁੰਡਾ ਸੋਨੂ, ਉਹ ਕਹਿੰਦਾ ਆਓ ਯਾਰ ਮੇਰੇ ਕੋਲੇ ਰਹੋ। ਤੇ ਇੱਥੇ ਵੀ ਆਪਾਂ ਨੂੰ ਕੋਈ ਡਿੱਕਾ ਤਾਂ ਕੋਈ ਨਹੀਂ ਸੀਗਾ, ਪਰ ਉਹ ਕੀ ਸੀ ਬਾਹਲਾ, ਉਹ ਜੋ ਕੁਛ ਕੱਲ੍ਹ ਵੇਖਿਆ ਉਹੀ ਅੱਜ ਵੇਖੀ ਜਾਣਾ ਹੈ। ਥੋੜਾ ਜਿਹਾ ਪਿੰਡ ਦੇ ਨੇੜੇ ਹੋ ਜਾਂਗੇ। ਨਰੈਣ ਨੂੰ ਫੋਨ ਫਾਨ ਬਹੁਤ ਆਈ ਜਾਂਦੇ ਪਿੰਡੋਂ ਮਰੀਜ਼ਾਂ ਦੇ, ਤਾਂ ਕਰਕੇ ਵੀ ਕੱਲ੍ਹ ਨੂੰ ਸਵੇਰੇ ਫਿਰ ਟਾਈਮ ਨਾਲ ਘਰੇ ਪਹੁੰਚ ਜਾਂਗੇ। ਇਵੇਂ ਨਰੈਣ ਸਿੰਘ, ਸਹੀ ਹੈ ਨਾ? ਤੇਰੀ ਆਵਾਜ਼ ਹੀ ਨਿਕਲਦੀ ਯਾਰ। ਹਾਂ, ਕਿਵੇਂ ਆ? ਉਰੇ ਤਾਂ ਗੱਲ ਤਾਂ ਸੁਣ, ਉਰੇ ਆ। ਓਏ ਆ ਜਾ, ਭੱਜਣ ਨੂੰ ਤਿਆਰ ਹੀ ਬੈਠਾ ਹੈ। ਆਪਾਂ ਫਿਰਦੇ ਆ ਸਾਧੂ ਪੁਲ ਦੇ ਕੋਲੋਂ ਜੇ ਲੰਘ ਕੇ ਆਏ ਆ ਹੁਣੇ। ਬਾਹਲਾ ਸੋਹਣਾ ਲੱਗਾ ਥਾਂ ਜਿਹਾ ਯਾਰ। ਮੈਂ ਕਿਹਾ ਬਿਲਡਿੰਗ ਜੀ ਕਿੱਡੀ ਘੈਂਟ ਲੱਗਦੀ ਲੈ। ਠੀਕ ਆ, ਥੱਲੇ ਥੋੜੀ ਬਹੁਤੀ ਖੇਤੀ ਜੀ ਵੀ ਹੈਗੀ ਆ ਇੱਥੇ। ਸੋਹਣੀ ਆ ਵੈਲੀ ਜੀ ਨਾ, ਘੈਂਟ ਆ ਗੱਲ ਜੀ। ਚਲੋ ਬਈ। ਆਪਾਂ ਆ ਗਏ ਕੰਡਾ ਘਾਟ ਤੇ ਜੂਸ ਪੀਣ ਦਾ ਇਰਾਦਾ ਥੋੜਾ ਜਿਹਾ, ਖਾਧਾ ਪੀਤਾ ਕੋਈ ਜ਼ਿਆਦਾ ਹੈ ਨਹੀਂ ਅੱਜ ਸਵੇਰ ਦਾ, ਹਲਕਾ ਫੁਲਕਾ ਜਿਹਾ ਸੀਗਾ। ਜੂਸ ਜਾਸ ਪੀ ਕੇ ਫਿਰ ਚੱਲਦੇ ਆਂ ਚੰਡੀਗੜ੍ਹ। ਦੱਸ, ਮੰਨੇ ਗੱਲ ਕਿ ਨਹੀਂ?
ਵੱਢ ਦੇ ਗਾਲ।
ਵੱਢ ਦੇ ਇੱਥੋਂ, ਲਾ ਦੇ ਇੱਕੋ ਵਾਰੀ ਚ, ਲੈ ਜੀ ਇੱਕ ਵਾਰ ਚਾ ਯਾਰ। ਹੈਂ?
ਨਹੀਂ ਲੈਣਾ।
ਸ਼ਰਤ ਲਾ ਲਾ।
ਲਾ ਲਾ।
ਸ਼ਰਤ ਲਾ ਲਾ 100-100 ਦੀ, ਕਰੀਏ ਲੈ ਜੂਗਾ।
ਨਹੀਂ ਲੈਂਦਾ।
ਪਹਿਲਾਂ ਪਿੱਛੇ ਟੁੱਟਿਆ ਜਿਹਾ ਰੋਡ ਸੀ ਤੇ ਸਿੰਗਲ ਰੋਡ ਸੀ, ਆਰਾਮ ਨਾਲ ਬੈਠਾ ਰਿਹਾ। ਆਂਹਦਾ ਨਾ ਮੇਰਾ ਸਰੀਰ ਨਹੀਂ ਠੀਕ। ਜਿੱਥੇ ਡਬਲ ਜਿਹਾ ਰੋਡ ਵੇਖਿਆ, ਆ ਬਹਿ ਗਿਆ। ਆਂਹਦਾ ਹੁਣ ਹਮ ਚਲਾਏਂਗੇ।
ਹਾਂ, ਹਾਂ, ਹਾਂ।
ਚੱਲ ਕੋਈ ਨਾ, ਚਲਾ ਬਈ ਓਏ।
ਚੱਲ ਕੋਈ ਗੱਲ ਨਹੀਂ, ਮੈਂ ਨਾ
ਲੈ ਵੀ, ਵਾਹਵਾ ਟ੍ਰੈਫਿਕ ਜਿਹਾ ਸੀ, ਲੰਘ ਲੁੰਘ ਕੇ ਆਪਾਂ ਪਹੁੰਚ ਗਏ ਆ ਜੀਰਕਪੁਰ ਵਾਲੇ ਡਿਕੈਥਲਨ ਸਟੋਰ ਤੇ। ਇਹਦੇ ਪੂਰਾ ਪੰਜਾਬੀ 'ਚ ਲਿਖਿਆ ਵਾ। ਹਜੇ ਆਪਣੇ ਲੁਧਿਆਣੇ ਸੌ ਦੀ ਐਂ ਲਿਖਿਆ ਨਹੀਂ ਗਾ, ਜਿਵੇਂ ਇੱਥੇ ਲਿਖਿਆ ਵਾ ਡੀਕੈਥਲੋਨ। ਚੱਲ ਇੱਥੇ ਗੱਡੀ ਲਾ ਕੇ ਤੇ Welcome to Chandigarh, the city beautiful. ਲਓ, ਜੀਰਕਪੁਰ ਤੋਂ ਚੰਡੀਗੜ੍ਹ ਆ ਗਏ ਆਪਾਂ। ਆਪਾਂ ਆ ਗਏ ਇੱਥੇ BMW ਦੇ ਮੋਟਰਸਾਈਕਲ ਦੇਖਦੇ ਪਏ ਸੀ। ਆਹ ਹੈਗਾ 850, ਉਹ ਹੈਗਾ 1250। ਸੀਟ ਹਾਈਟ ਦਾ ਮਸਲਾ ਸੀ, ਇਹਦੀ ਸੀਟ ਹਾਈਟ 850 ਦੀ ਉਹਦੇ ਨਾਲੋਂ ਜ਼ਿਆਦਾ ਥੋੜੀ ਜਿਹੀ, ਤੇ ਇਹਦੀ ਸੀਟ ਹਾਈਟ ਉਹਦੇ ਨਾਲੋਂ ਘੱਟ ਹੈ। ਮੋਟਰਸਾਈਕਲ ਬਹੁਤ ਜ਼ਬਰਦਸਤ ਹੈ। ਇਹਦੇ ਉੱਪਰ ਤਾਂ ਹੈ ਨਹੀਂ ਕੁਛ ਆਂਹਦੇ, ਬਸ ਐਂਡ ਹੀ ਹੈ। ਲੈ ਵੀ ਆਪਾਂ ਮੋਟਰਸਾਈਕਲ ਵੇਖ ਆਏ ਆ ਤੇ ਹੁਣ ਆਪਾਂ ਚੰਡੀਗੜ੍ਹ ਤੋਂ ਵਾਪਸ ਜਾਈ ਜਾਂਦੇ ਪਿੰਡ ਨੂੰ। ਆ ਸਾਹਮਣੇ ਆਪਣੇ ਗੱਡੀ ਜਾਂਦੀ ਹੈ ਕਰੇਟਾ 0102 ਨੰਬਰ। ਇਹ ਬਾਈਆਂ ਨੇ ਆਪਣਾ ਸਟਿੱਕਰ ਦੇਖ ਕੇ ਆਪਾਂ ਨੂੰ ਸਬਸਕ੍ਰਾਈਬ ਕਰ ਲਿਆ। ਆਂਹਦੇ ਬਈ ਵੈਰੀ ਗੁੱਡ। ਇਹ ਧਰਮਕੋਟ ਦੇ ਆ ਬਾਈ। ਬਹੁਤ ਵਧੀਆ ਲੱਗਦਾ ਜਦੋਂ ਕੋਈ ਆਏਂ ਕਰੇ ਯਾਰ, ਖੁਸ਼ੀ ਜਿਹੀ ਆਉਂਦੀ ਹੈ ਵਧੀਆ। ਠੀਕ ਹੈ ਫਿਰ ਆਪਾਂ ਸਿੱਧਾ ਜਾਣਾ।
ਸਿੱਧਾ, ਸਿੱਧਾ, ਸਿੱਧਾ।
ਆਪਾਂ ਸਮਰਾਲੇ ਕੋਲੇ ਆ ਗਏ ਆ, ਇੱਥੇ ਤੇਲ ਤੂਲ ਪਵਾ ਲਿਆ ਤੇ ਟਾਈਮ ਹੋ ਗਿਆ ਵੀਰੇ 7 ਵੱਜ ਗਏ ਆ। ਪਿੰਡ ਰਹਿ ਗਿਆ ਆਪਣਾ ਇੱਥੋਂ 140 ਕਿਲੋਮੀਟਰ। ਤੇ ਘਰੇ ਨਹੀਂ ਗਾ ਪਤਾ ਵੀ ਆਪਾਂ ਅੱਜ ਹੀ ਵਾਪਸ ਆਈ ਜਾਂਦੇ, ਕਿਉਂਕਿ ਪ੍ਰੋਗਰਾਮ ਤਾਂ ਆਪਣਾ ਦੋ ਰਾਤਾਂ ਦਾ ਹੀ ਸੀਗਾ, ਪਰ ਆਪਾਂ ਨੂੰ ਬਾਹਲਾ ਵਧੀਆ ਮਾਹੌਲ ਜਿਹਾ ਲੱਗਾ ਨਹੀਂ, ਤਾਂ ਕਰਕੇ ਵਾਪਸ ਆ ਗਏ ਆ। ਚੱਲ ਵੀ ਨਰੈਣ ਸਿਆਂ, ਬੈਠ ਜਾ ਭਰਾ। ਪਹਿਲੀ ਵਾਰੀ ਇੰਨਾ ਲੰਮਾ ਟ੍ਰੈਫਿਕ ਦੇਖਿਆ ਵੀ ਅੱਗੇ ਨੂੰ ਮੇਰੇ ਹਿਸਾਬ ਨਾਲ 1.5-2 ਕਿਲੋਮੀਟਰ ਅੱਗੇ ਆ, ਇੰਨਾ ਹੀ ਪਿੱਛੇ ਆ। ਬਹੁਤ ਲੰਮਾ ਜਾਮ ਆ ਲੁਧਿਆਣੇ 'ਚ, ਕਮਾਲ ਹੋ ਗਈ ਯਾਰ, ਕਦੇ ਨਹੀਂ ਦੇਖਿਆ ਸੀਗਾ ਵੀ ਆਏਂ। ਨਾ ਕੋਈ ਕਾਰਨ ਸਮਝ ਆ ਰਿਹਾ ਵੀ ਇੱਥੇ ਜਾਮ ਇੰਨਾ ਲੰਮਾ ਲੱਗਾ ਕਿਉਂ ਹੈ। ਕੋਈ ਫਾਟਕ ਨਹੀਂ, ਕੋਈ ਕ੍ਰਾਸਿੰਗ ਨਹੀਂ, ਕੁਛ ਨਹੀਂ ਗਾ ਯਾਰ।
ਉਧਰੋਂ ਗੱਡੀਆਂ ਚੜ੍ਹਦੀਆਂ ਪਈਆਂ।
ਉਹ ਵੇਖੋ। ਚਲੋ। ਲੈ ਵੀ ਡਗਰੂ ਫਾਟਕਾਂ ਤੇ ਪਹੁੰਚ ਗਏ ਤੇ ਸੁੱਖ ਨਾਲ ਅੱਜ ਇਹ ਫਾਟਕ ਆਪਾਂ ਨੂੰ ਖੁੱਲੇ ਮਿਲ ਗਏ ਆ, ਨਹੀਂ ਤਾਂ ਵਾਹਵਾ ਦਿਨ ਹੋ ਗਏ, ਜਿੰਨੇ ਵਾਰੀ ਵੀ ਲੰਘਦੇ ਆ ਨਾ ਬੰਦ ਹੀ ਮਿਲਦੇ ਸੀਗੇ। ਬਸ ਹੁਣ ਤਾਂ 15 ਮਿੰਟਾਂ 'ਚ ਪਹੁੰਚ ਜਾਣਾ ਪਿੰਡ। ਆ ਬਾਬਾ ਵਿਚਾਰਾ ਹਜੇ ਵੀ ਰਾਤ ਨੂੰ ਵੀ ਮਰੂੰਡੇ ਵੇਚੀ ਜਾਂਦਾ ਯਾਰ। ਦੱਸੋ ਇਸ ਵੇਲੇ ਕੌਣ ਮਰੂੰਡੇ ਲਾਊਗਾ ਬਾਬਾ, ਸਾਰੇ ਛੇਤੀ ਚ ਹੁੰਦੇ ਆ। ਨਹੀਂ ਬਾਬਾ ਨਹੀਂ। ਲੈ ਟਾਈਮ ਹੋ ਗਿਆ, ਕਿੰਨਾ ਹੋ ਗਿਆ, 9:30 ਹੋ ਗਏ ਆ ਤੇ ਆਪਾਂ ਪਹੁੰਚ ਗਏ ਪਿੰਡ ਤੇ ਆ ਗਿਆ ਆਪਣੇ ਪਿੰਡ ਵਾਲਾ ਟੂਲ ਪਲਾਜ਼ਾ। ਤੇ ਆ ਜਾਓ ਬਈ ਓਏ, ਖੋਲੋ ਕੋਈ ਆ ਗਈ। ਲੈ ਵੀ ਪ੍ਰੋਗਰਾਮ ਤਾਂ ਆਪਣਾ ਸੀਗਾ ਉੱਥੇ ਦੋ ਰਾਤਾਂ ਰਹਿਣ ਦਾ, ਸਾਰਾ ਕੁਝ ਫ੍ਰੀ ਸੀਗਾ। ਬਸ ਉਹੀ ਥੋੜਾ ਜਿਹਾ ਖਾਣ ਪੀਣ ਦਾ ਨਹੀਂ ਸੈੱਟ ਲੱਗਾ, ਬਾਹਲਾ ਜੀ ਜਿਹਾ ਨਹੀਂ ਲੱਗਾ, ਤਾਂ ਕਰਕੇ ਪਿੰਡ ਹੀ ਆ ਗਿਆ ਸੀਗਾ ਵੀ ਚਲੋ ਚੱਲੀਏ ਪਿੰਡ ਹੁਣ। ਤੇ ਹੁਣ ਆਪਾਂ 23 ਤਰੀਕ ਨੂੰ ਚੱਲਣਾ ਆ, ਮੋਟਰਸਾਈਕਲਾਂ ਤੇ ਜਾਣਾ, ਉਹਦੇ ਹੈਗੇ ਚਾਰ ਪੰਜ ਜਾਣੇ, ਉਹਦੇ ਆਸ ਆ ਵੀ ਚੰਗਾ ਨਜ਼ਾਰਾ ਆਊਗਾ। ਆਹ ਤਾਂ ਅੱਗੇ ਗੇੜਾ ਥੋੜਾ ਜਿਹਾ ਇੰਨਾ ਜ਼ਿਆਦਾ ਵਧੀਆ ਨਹੀਂ ਸੀ, ਪਰ ਇੱਕ ਦੋ ਕੰਮ ਜੇ ਸੀ ਉਹ ਚੱਲ ਹੋ ਗਏ ਆਪਣੇ, ਬਾਕੀ ਤਾਂ ਠੀਕ ਹੀ ਸੀਗਾ। ਚਲੋ ਹੁਣ 23 ਤਰੀਕ ਨੂੰ ਮਿਲਦੇ ਆ ਫਿਰ ਆਪਾਂ ਦੁਬਾਰਾ। ਠੀਕ ਆ ਨਰੇਣ ਸਿਆਂ, ਲਾ ਲਈ ਨੀਂਦ? ਵਾਹਵਾ ਆ ਗਈ ਸੀ ਨੀਂਦ। ਚੱਲ ਠੀਕ ਆ ਫਿਰ, ਪਿੰਡ ਵੀ ਆ ਗਿਆ ਆਪਣਾ। ਚੰਗਾ।